ਦੇਖੋ, 2.25 ਕੁ ਸਾਲ ਪਹਿਲੇ ਜਿਹੜੀ ਪਾਰਟੀ ਆਮ ਆਦਮੀ ਪਾਰਟੀ ਦਾ ਨਾਂ ਰੱਖ ਕੇ ਆਮ ਆਦਮੀ ਪਾਰਟੀ ਤੇ ਆਮ ਲੋਕਾਂ ਦਾ ਕਹਿੰਦੇ ਸੀ ਅਸੀਂ ਭਲਾ ਕਰਾਂਗੇ, ਬਦਲਾਵ ਦੇ ਨਾਂ ਦੇ ਉੱਤੇ ਪੰਜਾਬ ਦੇ ਉੱਤੇ ਆਏ, ਉਹਨਾਂ ਦੀ ਕਥਨੀ ਤੇ ਕਰਨੀ 'ਚ ਕਿੰਨਾ ਫਰਕ ਹੈ, ਉਹ ਇੱਕ ਐਗਜ਼ਾਮਪਲ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਬੜੀ ਸ਼ਰਮ ਦੀ ਗੱਲ ਹੈ ਵੀ ਪੰਜਾਬ ਸਰਕਾਰ ਜਿਹੜੀ ਮੰਡੀ ਬੋਰਡ ਜ਼ਿਲ੍ਹਾ ਪਠਾਨਕੋਟ ਹੈ, ਉਹਨਾਂ ਨੇ ਹਾਈ ਕੋਰਟ 'ਚ ਇੱਕ ਝੂਠਾ ਐਫੀਡੇਵਿਟ ਦੇ ਦਿੱਤਾ ਕਿ ਅਸੀਂ ਰੇਹੜੀ ਫੜੀ ਵਾਲਿਆਂ ਦਾ, ਅਸੀਂ ਉਹਨਾਂ ਨੂੰ ਪ੍ਰੋਪਰ ਜਗ੍ਹਾ ਅਲਾਟ ਕਰਤੀ ਹੈ, ਅਸੀਂ ਉਹਨਾਂ ਨੂੰ ਪਾਣੀ ਦੀ ਵਿਵਸਥਾ ਦੇ ਦਿੱਤੀ ਹੈ, ਅਸੀਂ ਸਾਫ਼ ਸਫਾਈ ਪੂਰੀ ਹਾਈਜੀਨਿਕ ਕਰਤੀ ਹੈ ਤੇ ਹਰ ਤਰ੍ਹਾਂ ਦੀ ਉੱਥੇ ਬਿਜਲੀ ਦੀ ਵੀ ਸਹੂਲਤ ਦੇ ਦਿੱਤੀ, ਹਰ ਤਰ੍ਹਾਂ ਦੀ ਸਹੂਲਤ ਦੇ ਦਿੱਤੀ ਹੈ। ਪਰ ਜਦੋਂ ਗਰਾਊਂਡ ਰਿਐਲਿਟੀ ਨਹੀਂ ਸੀ, ਹਾਈ ਕੋਰਟ ਤੇ ਅਸੀਂ ਰਿਕੁਐਸਟ ਕੀਤੀ ਵੀ ਸਰ, ਇਹਨਾਂ ਨੇ ਤੁਹਾਨੂੰ ਗੁੰਮਰਾਹ ਕੀਤਾ, ਸਾਨੂੰ ਗਰਾਊਂਡ ਰਿਐਲਿਟੀ ਉੱਥੇ ਜਾ ਕੇ ਚੈੱਕ ਕਰੋ, ਕੋਈ ਆਪਣਾ ਜ਼ਿੰਮੇਵਾਰ ਉੱਥੇ ਅਫਸਰ ਲਗਾਓ। ਹਾਈ ਕੋਰਟ ਨੇ, ਮਾਨਨੀय ਹਾਈ ਕੋਰਟ ਨੇ ਆਪਣਾ ਕੋਰਟ ਕਮਿਸ਼ਨਰ ਅਪਾਇੰਟ ਕੀਤੇ, ਜਿਨ੍ਹਾਂ ਨੇ ਮੌਕਾ ਸਾਰਾ ਸਬਜ਼ੀ ਮੰਡੀ ਦਾ ਦੇਖਿਆ, ਜਿਹਦੇ 'ਚ ਡੀਐਮਓ, ਮਾਰਕੀਟ ਕਮੇਟੀ ਦਾ ਚੇਅਰਮੈਨ, ਮਾਰਕੀਟ ਕਮੇਟੀ ਸਾਰੀ ਤੇ ਪਲੱਸ ਮੰਡੀ ਬੋਰਡ ਤੇ ਅਸੀਂ ਵੀ ਸਾਰੇ ਜਣੇ ਉੱਥੇ ਫਿਜ਼ੀਕਲ ਜਦੋਂ ਚੈੱਕ ਕੀਤਾ ਤੇ ਉਹ ਰਿਪੋਰਟ ਜਿਹੜੀ ਹੈ ਉਹ ਇੰਨੀ ਕੁ ਸ਼ਰਮਨਾਕ ਹੈ, ਮਤਲਬ ਉਹਨਾਂ ਨੇ ਟੋਟਲੀ ਜਿਹੜੀ ਹੈ ਉਹ ਸੱਚਾਈ ਦੱਸੀ, ਸਾਡੇ ਹੱਕ 'ਚ ਦੱਸੀ। ਉਹਨਾਂ ਨੇ ਦੱਸਿਆ ਕਿ ਵੀ ਇਹ ਸਰਕਾਰ ਨੇ ਝੂਠਾ ਐਫੀਡੇਵਿਟ ਦਿੱਤਾ, ਇੱਥੇ ਕਿਸੇ ਤਰ੍ਹਾਂ ਦੀ ਕੋਈ ਸਫਾਈ ਦੀ ਵਿਵਸਥਾ ਨਹੀਂ ਹੈ, ਕੋਈ ਹਾਈਜੀਨਿਕ ਇੱਥੇ ਸਿਸਟਮ ਨਹੀਂ ਹੈ, ਨਾ ਕਿਸੇ ਨੂੰ ਕੋਈ ਪ੍ਰੋਪਰ ਜਗ੍ਹਾ ਦਿੱਤੀ ਹੈ। ਧੱਕੇ ਨਾਲ 100-100 ਰੁਪਏ ਦੀ ਪਰਚੀ ਜਿਹੜੀ ਹੈ, ਗੁੰਡਾ ਪਰਚੀ ਲੈ ਰਹੇ ਹੈ, ਕੋਈ ਲਾਈਟ ਦੀ ਵਿਵਸਥਾ ਨਹੀਂ ਹੈ, ਇੱਥੇ ਬਿਮਾਰੀ ਦਾ ਵੀ ਡਰ ਹੈ। ਉਸ ਤੋਂ ਬਾਅਦ ਹੁਣ ਬੜੀ ਵੱਡੀ ਸਾਡੀ ਜਿੱਤ ਹੋਈ ਹੈ ਕਿ ਹਾਈ ਕੋਰਟ ਨੇ ਸਰਕਾਰ ਨੂੰ ਨੋਟਿਸ ਕਰਤਾ ਕਿ ਵੀ 29/5/2023 ਤੋਂ, ਕਿਉਂਕਿ ਇਹ ਵੀ ਇਹਨਾਂ ਨੇ ਇੱਕ ਐਫੀਡੇਵਿਟ ਦਿੱਤਾ ਸੀ ਕਿ ਵੀ ਜੇ ਅਸੀਂ ਕੋਈ ਕੇਸ ਹਾਰ ਗਏ, ਜੇ ਕੇਸ ਸਬਜ਼ੀ ਮੰਡੀ ਦੇ ਹੱਕ 'ਚ ਹੋਇਆ, ਜੇ ਅਸੀਂ ਇਹਨਾਂ ਨੂੰ ਸੁਵਿਧਾਵਾਂ ਨਹੀਂ ਦੇ ਪਾਏ, ਤੇ ਅਸੀਂ ਜਿਹੜਾ ਪਿਛਲੇ 2023 ਤੋਂ ਗੁੰਡਾ ਪਰਚੀ ਲੈ ਰਹੇ ਹਾਂ, ਉਹ ਅਸੀਂ 9% ਵਿਆਜ ਦੇ ਨਾਲ ਰੇਹੜੀ ਫੜੀ ਵਾਲਿਆਂ ਨੂੰ ਪੈਸੇ ਵਾਪਸ ਕਰਾਂਗੇ। ਉਹਦੇ ਵਾਸਤੇ ਹਾਈ ਕੋਰਟ ਤੋਂ ਇਹਨਾਂ ਨੂੰ ਨੋਟਿਸ ਆ ਗਿਆ, ਡਾਇਰੈਕਸ਼ਨ ਆ ਗਈ ਹੈ ਕਿ ਵੀ 9% ਵਿਆਜ ਦੇ ਨਾਲ ਇਹਨਾਂ ਦਾ ਸਾਰਾ ਬਣਦਾ ਪੈਸਾ ਵਾਪਸ ਕੀਤਾ ਜੇ ਤੇ ਜਿਹੜੀ ਗੁੰਡਾ ਪਰਚੀ ਹੈ ਉਹ ਤੁਰੰਤ ਬੰਦ ਕੀਤੀ ਜੇ, ਜਦੋਂ ਤੱਕ ਕਿ ਉਹਨਾਂ ਨੂੰ ਬੂਥ ਦੀ ਤੇ ਸਾਰੀ ਹਾਈਜੈਨਿਕ ਤੇ ਲਾਈਟ ਦੀ ਜਿਹੜੀ ਸਹੂਲਤ ਨਹੀਂ ਦਿੱਤੀ ਜਾਂਦੀ। ਇਹ ਬੜੀ ਵੱਡੀ ਇੱਕ ਸਾਡੀ ਜਿੱਤ ਹੋਈ ਹੈ ਤੇ ਇਹਦੇ ਨਾਲ ਹੀ ਜਿਹੜਾ ਇਹਨਾਂ ਦਾ ਭ੍ਰਸ਼ਟਾਚਾਰ ਫਿਰ ਇਸ ਤੋਂ ਦੇਖੋ, ਇਸ ਤੋਂ ਵੱਧ ਹੋਰ ਸ਼ਰਮਨਾਕ ਗੱਲ ਕੀ ਹੋਏਗੀ ਕਿ ਮਾਰਕੀਟ ਕਮੇਟੀ ਦਾ ਚੇਅਰਮੈਨ ਤੇ ਮਾਰਕੀਟ ਕਮੇਟੀ ਦੇ ਅਫਸਰ ਸਾਡੀ ਫੜੀ ਯੂਨੀਅਨ ਦੇ ਜਿਹੜੇ ਮੈਂਬਰ ਹੈ, ਉਹਨਾਂ ਨੂੰ ਆਪਣੇ ਕੋਲ ਆਪਣੇ ਦਫ਼ਤਰਾਂ 'ਚ ਬੁਲਾ ਕੇ ਧਮਕਾ ਰਹੇ ਆ ਵੀ ਤੁਸੀਂ ਆਪਣਾ ਕੇਸ ਵਾਪਸ ਲੈ ਲਓ। ਮੈਂ ਤੁਹਾਡੇ ਮਾਧਿਅਮ ਰਾਹੀਂ ਆਮ ਆਦਮੀ ਪਾਰਟੀ ਦੇ ਉਹ ਜਿਹੜੇ ਆਪਣੇ ਜ਼ਿੰਮੇਵਾਰੀਆਂ ਤੇ ਚੇਅਰਮੈਨੀਆਂ ਲੈ ਕੇ ਬੈਠੇ ਆ ਜਾਂ ਉਹ ਸਰਕਾਰੀ ਅਫਸਰ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਖਬਰਦਾਰ, ਜੇ ਕਿਸੇ ਨੇ ਕੋਈ ਪਾਰਟੀ ਬਣ ਕੇ ਸਾਡੇ ਰੇਹੜੀ ਫੜੀ ਵਾਲਿਆਂ ਨੂੰ ਕਿਸੇ ਵੀ ਤਰ੍ਹਾਂ ਦਾ ਧੱਕਾ ਕਰਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਆਪਣਾ ਪੜਿਆ ਵਿਚਾਰ ਲੇ, ਕਿਉਂਕਿ ਭਾਰਤੀ ਜਨਤਾ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਦਾ ਹਰ ਇੱਕ ਕਾਰਜਕਰਤਾ ਉਹ ਸ਼ਿਵ ਸ਼ਕਤੀ ਰੇਹੜੀ ਫੜੀ ਯੂਨੀਅਨ ਤੇ ਸਬਜ਼ੀ ਮੰਡੀ ਫੜੀ ਯੂਨੀਅਨ ਜਿਹੜੀ ਹੈ, ਉਹਨਾਂ ਦੇ ਨਾਲ ਬਿਲਕੁਲ ਕੰਧੇ ਨਾਲ ਕੰਧਾ ਲਗਾ ਕੇ ਖੜਾ ਹੈ। ਤੁਹਾਨੂੰ ਜਿਹੜਾ ਹੈ ਬੜੀ ਇਹਦੇ ਦੂਰਗਾਮੀ ਨਤੀਜੇ ਭੁਗਤਣੇ ਪੈਣੇ ਆ ਜੇ ਸਾਡੇ ਕਿਸੇ ਵੀ ਰੇਹੜੀ ਫੜੀ ਵਾਲੇ ਨੂੰ ਤੁਸੀਂ ਧਮਕਾਉਣ ਦੀ ਕੋਸ਼ਿਸ਼ ਕੀਤੀ। ਇਹ ਤੁਹਾਨੂੰ ਅੱਜ ਤੁਹਾਡੇ ਮਾਧਿਅਮ, ਪੱਤਰਕਾਰ ਭਰਾਵਾਂ ਦੇ ਰਾਹੀਂ ਮਾਧਿਅਮ ਤੁਹਾਨੂੰ ਆਗਾਹ ਕਰਦੇ ਆ। ਦੇਖੋ, ਗਰੀਬ ਆਦਮੀਆਂ ਨੂੰ ਧਮਕਾ ਰਹੇ ਆ ਵੀ ਤੁਸੀਂ ਕੇਸ ਵਾਪਸ ਲੈ ਲਓ। ਇਹ ਕੇਸ ਜਿਹੜਾ ਹੈ, ਉਹ ਅਗਲੀ ਡੇਟ ਜਿਹੜੀ 25/7/2024 ਹੈ। ਸਾਨੂੰ ਆਸ ਹੈ ਮਾਨਯ ਹਾਈ ਕੋਰਟ ਤੋਂ ਬਿਲਕੁਲ ਕਲੀਅਰ ਕੱਟ ਜਿਹੜਾ ਹੈ ਉਹ ਮੈਸੇਜ ਤੇ ਕਲੀਅਰ ਕੱਟ ਇਸ ਪੰਜਾਬ ਸਰਕਾਰ, ਭ੍ਰਸ਼ਟਾਚਾਰੀ ਸਰਕਾਰ ਦੇ ਖਿਲਾਫ ਸਾਨੂੰ ਜਿਹੜਾ ਹੈ ਵਧੀਆ ਨਤੀਜੇ ਮਿਲਣਗੇ, ਸਾਡੇ ਭਰਾਵਾਂ ਨੂੰ ਬੂਥ ਮਿਲਣਗੇ, ਸਬਜ਼ੀ ਮੰਡੀ ਵਿੱਚ ਸਫਾਈ ਹੋਏਗੀ ਤੇ ਗੁੰਡਾ ਪਰਚੀ ਜਿਹੜੀ ਉਹ ਬੰਦ ਹੋਏਗੀ। ਜੈ ਹਿੰਦ, ਜੈ ਭਾਰਤ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.